ਜਿਵੇਂ ਜਿਵੇਂ ਵਿਆਹ ਦੇ ਦਿਨ ਨੇੜੇ ਆਉਂਦੇ ਨੇ, ਰਿਸ਼ਤੇਦਾਰਾਂ ਦਾ ਆਉਣਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਆਉਂਦਾ ਦਾਦਕਾ ਮੇਲ। ਦਾਦਕੇ ਮੇਲ ਦੇ ਵਿੱਚ ਭੂਆ, ਚਾਚੀਆਂ, ਅੰਬੋ, ਸਾਰੀਆਂ ਦਾਦਕਿਆਂ ਨਾਲ ਰਿਸ਼ਤੇਦਾਰੀਆਂ ਵਾਲੇ ਲੋਕ ਆਉਂਦੇ ਨੇ। ਤੇ ਹੁਣ ਦਾਦਕਾ ਮੇਲ ਬੜੀ ਸੰਜੀਦਗੀ ਦੇ ਨਾਲ ਪਿੰਡ 'ਚ ਦਾਖਲ ਹੁੰਦਾ ਹੈ, ਕਿਉਂਕਿ ਬਹੁਤਿਆਂ ਦਾ ਤਾਂ ਉਹ ਪੇਕਾ ਪਿੰਡ ਹੀ ਹੁੰਦਾ ਹੈ। ਉੱਥੇ ਉਹ ਵੀਰਾਂ ਦੀਆਂ ਸਰਦਾਰੀਆਂ ਦੇ ਤੇ ਪਿੰਡ ਦੀ ਖੂਬਸੂਰਤੀ ਦੇ ਗੀਤ ਗਾਉਂਦੀਆਂ ਨੇ। ਤੁਸੀਂ ਦੇਖਿਆ ਹੋਊਗਾ, ਅੱਗੇ ਵਧ ਵਧ ਕੇ ਲੋਕ ਉਹਨਾਂ ਦੇ ਸਿਰ ਪਲੋਸਦੇ ਨੇ, ਭਾਈ ਭਤੀਜੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਨੇ। ਬਹੁਤ ਹੀ ਚਾਅ ਮਲ੍ਹਾਰ ਦੇ ਨਾਲ ਇਸ ਪਿਆਰੇ ਮੇਲ ਨੂੰ ਭਰਜਾਈ ਰਾਣੀ ਤੇਲ ਚੋ ਕੇ ਸਵਾਗਤ ਕਰਦੀ ਹੋਈ ਆਪਣੇ ਗਲੇ ਲਾਉਂਦੀ ਹੈ। ਜਿੰਨੀ ਸਹਿਜਤਾ ਦੇ ਨਾਲ ਦਾਦਕਾ ਮੇਲ ਪਿੰਡ 'ਚ ਦਾਖਲ ਹੋਇਆ ਸੀ, ਓਨਾ ਹੀ ਹੱਲਾ ਗੁੱਲਾ ਕਰਦੀਆਂ, ਰੌਲਾ ਪਾਉਂਦੀਆਂ ਨਾਨਕੀਆਂ ਪਿੰਡ 'ਚ ਦਾਖਲ ਹੁੰਦੀਆਂ ਨੇ। ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਹੈ ਕਿ ਨਾਨਕਾ ਮੇਲ ਦੀ ਟਰਾਲੀ ਭਰ ਕੇ ਪਿੰਡ 'ਚ ਆ ਗਈ। ਨਾਨਕਾ ਮੇਲ ਆਪਦਾ ਪੂਰਾ ਦਬਦਬਾ ਬਣਾਉਂਦਾ ਹੋਇਆ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਦੀ ਗੀਤ ਗਾਉਂਦਾ, ਸਿੱਠਣੀਆਂ ਦਿੰਦਾ ਵਿਆਹ ਵਾਲੇ ਘਰ ਦਾ ਰੁਖ ਕਰਦਾ ਹੈ। ਕੋਈ ਉਹਨਾਂ ਨੂੰ ਰਾਹ 'ਚ ਮਿਲ ਜਾਏ, ਕੋਈ ਉਹਨਾਂ ਨੂੰ ਛੇੜ ਲਵੇ, ਕੋਈ ਉਹਨਾਂ ਨਾਲ ਪੰਗਾ ਲੈ ਲੇ, ਫਿਰ ਉਹ ਬਚ ਕੇ ਨਹੀਂ ਉਹਨਾਂ ਦੇ ਹੱਥੋਂ ਨਿਕਲ ਸਕਦਾ ਹੁੰਦਾ। ਸੋ ਇਹ ਸਾਰਾ ਕੁਝ ਕਰਦੀਆਂ ਪਿੰਡ ਦੇ ਵਿੱਚ ਪੂਰਾ ਧਮੱਚੜ ਪਾਉਂਦੀਆਂ ਵਿਆਹ ਵਾਲੇ ਘਰ ਦੇ ਦਰਵਾਜ਼ੇ ਤੇ ਪੁੱਜ ਜਾਂਦੀਆਂ ਨੇ। ਉਧਰੋਂ ਦਾਦਕਾ ਮੇਲ, ਘਰ ਦੀਆਂ ਔਰਤਾਂ, ਸ਼ਰੀਕੇ ਦੀਆਂ ਔਰਤਾਂ ਪੂਰੀ ਤਰ੍ਹਾਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਹੁੰਦੀਆਂ ਨੇ। ਦਰਵਾਜ਼ੇ ਤੇ ਤੇਲ ਚੋਇਆ ਜਾਂਦਾ ਹੈ। ਘਰ ਦੀਆਂ ਔਰਤਾਂ ਦੇ ਵੱਲੋਂ ਨਾਨਕਾ ਮੇਲ ਦਾ ਪੂਰਾ ਸਤਿਕਾਰ ਸਵਾਗਤ ਕੀਤਾ ਜਾਂਦਾ ਹੈ। ਲੱਡੂਆਂ ਦਾ ਜੋੜਾ ਖੰਬਣੀ ਬੰਨ੍ਹ ਕੇ ਮਾਮੀ ਦੀ ਝੋਲੀ 'ਚ ਪਾਇਆ ਜਾਂਦਾ ਹੈ। ਤੇ ਸੁਰਜਣ ਦੀ ਮਾਂ, ਜਿਹੜੀ ਅੰਦਰੇ ਅੰਦਰ ਸਵੇਰ ਦੀ ਆਪਦੇ ਪੇਕਿਆਂ ਨੂੰ ਉਡੀਕ ਰਹੀ ਸੀ, ਆਪਣੇ ਭਰਾਵਾਂ ਦੀ, ਭਤੀਜਿਆਂ ਦੀ ਫੌਜ ਦੇਖ ਕੇ ਉਹਦੇ ਧਰਤੀ ਪੈਰ ਨਹੀਂ ਲੱਗਦੇ, ਉਹਦੇ ਚਾਅ ਦੂਣ ਸਵਾਏ ਹੋ ਜਾਂਦੇ ਨੇ। ਨਾਨਕਾ ਮੇਲ ਦੀ ਪੂਰੀ ਆਓ ਭਗਤ ਕੀਤੀ ਜਾਂਦੀ ਹੈ। ਰੰਗਲੇ ਪਲੰਘ ਡਾਹੇ ਜਾਂਦੇ ਨੇ। ਨਾਨਕੀਆਂ ਦਾਦਕੀਆਂ ਗਲੇ ਲੱਗ ਲੱਗ ਕੇ ਮਿਲਦੀਆਂ ਨੇ। ਚਾਹ ਪਾਣੀ ਪੀਣ ਤੋਂ ਬਾਅਦ ਛੇੜਛਾੜ ਸ਼ੁਰੂ ਹੋ ਜਾਂਦੀ ਹੈ। ਇੱਥੇ ਹੁੰਦੀਆਂ ਨੇ ਸਿੱਠਣੀਆਂ। ਕਹਿੰਦੇ ਲੜਦਿਆਂ ਦੇ ਮਿਹਣੇ ਤੇ ਗਾਉਂਦਿਆਂ ਦੀਆਂ ਸਿੱਠਣੀਆਂ, ਕੋਈ ਗੁੱਸਾ ਨਹੀਂ ਕਰਦਾ। ਸੁਣਿਆ ਹੋਊਗਾ ਨਾ, ਵਿਆਹ 'ਚ ਗਾਉਂਦੀਆਂ ਨੇ, ਬਸ ਅੱਜ ਦੀ ਘੜੀ, ਬਸ ਅੱਜ ਦਾ ਦਿਨ। ਅੱਜ ਦੇ ਦਿਨ ਕਿਸੇ ਨੇ ਕਿਸੇ ਨੂੰ ਕੁਛ ਵੀ ਕਹਿ ਲਿਆ, ਉਸ ਗੱਲ ਦਾ ਕਿਸੇ ਨੇ ਗੁੱਸਾ ਨਹੀਂ ਕਰਨਾ। ਇਹ ਵੀ ਸਾਡੇ ਸੱਭਿਆਚਾਰ ਦੇ ਵਿੱਚ ਇੱਕ ਰੀਤ ਵਾਂਗੂ ਸਮਾਇਆ ਹੋਇਆ। ਬਸ ਫਿਰ ਸ਼ੁਰੂ ਹੋ ਜਾਂਦੀ ਹੈ ਮੁਕਾਬਲੇਬਾਜ਼ੀ।
ਇੱਧਰੋਂ ਦਾਦਕੀਆਂ ਨਹੀਂ ਘੱਟ ਤੇ ਉਧਰੋਂ ਨਾਨਕੀਆਂ ਨਹੀਂ ਘੱਟ, ਇੱਕ ਦੂਜੇ ਦੇ ਉੱਤੋਂ ਦੀ ਵਾਰ ਕੀਤੇ ਜਾਂਦੇ ਹੈ। ਚੜ੍ਹਦੀ ਤੋਂ ਚੜ੍ਹਦੀ ਗੱਲ ਸੁਣਾਈ ਜਾਂਦੀ ਹੈ। ਇਹ ਸਿੱਠਣੀਆਂ ਦੋਹਾਂ ਪਾਸਿਆਂ ਦੀ ਹਾਜ਼ਰ ਜਵਾਬੀ ਦੀ ਪਰਖ ਕਰਦੀਆਂ ਨੇ। ਇੱਕ ਨੇ ਗੱਲ ਕਹੀ, ਦੂਜਿਆਂ ਨੇ ਭੁੰਜੇ ਨਹੀਂ ਡਿੱਗਣ ਦਿੱਤੀ, ਨਾਲ ਦੀ ਨਾਲ ਹੀ ਜੋੜ ਤੋੜ ਕਰਕੇ ਉਦੋਂ ਵੀ ਵਧਾ ਚੜ੍ਹਾ ਕੇ ਅਗਲੀ ਦੇ ਮੂਹਰੇ ਐ ਮਾਰੀ ਉਹਦੇ ਜਾ ਕੇ।